ਸਾਹਮਣੇ ਹੈ ਵੀ ਤੁਸੀਂ ਕਿੰਨੇ ਲੰਬੇ ਸਮੇਂ ਤੋਂ ਆਪਣੀ ਜਥੇਬੰਦੀ ਬਣਾ ਕੇ ਲੜ ਰਹੇ ਹੋ ਤੇ ਜਦੋਂ ਲੜਦਿਆਂ ਲੜਦਿਆਂ ਤੁਹਾਨੂੰ ਕੁਝ ਆਸ ਬੱਝੀ ਸੀ ਵੀ ਇਹ ਸਰਕਾਰ ਸਾਨੂੰ ਪੱਕੇ ਕਰੇਗੀ, ਸਰਕਾਰ ਪਾਲਿਸੀ ਲੈ ਕੇ ਆ ਰਹੀ ਹੈ। ਅੱਜ ਤੱਕ ਦੇ ਇਤਿਹਾਸ ਦੇ ਅੰਦਰ ਸਾਰਿਆਂ ਨਾਲੋਂ ਮਾੜੀ ਪਾਲਿਸੀ ਇਹ ਸਰਕਾਰ ਲੈ ਕੇ ਆਈ ਹੈ ਪੱਕੇ ਕਰਨ ਵਾਲੀ, ਜਿਸ ਪਾਲਿਸੀ ਦੇ ਤਹਿਤ ਤੁਹਾਨੂੰ ਅਠਵੰਜਾ ਸਾਲ ਤੱਕ ਸਿਰਫ ਤੁਹਾਡੀਆਂ ਦਿਹਾੜੀਆਂ ਲੱਗਣਗੀਆਂ ਅਠਵੰਜਾ, ਤੇ ਤੁਹਾਨੂੰ ਨਾ ਪੱਕਿਆ ਕਰਨ ਵਾਸਤੇ ਪੱਕੇ ਮੁਲਾਜ਼ਮਾਂ ਨੂੰ ਮਿਲਣ ਵਾਲੇ ਕੋਈ ਹੋਰ ਅਲਾਉਂਸਸ ਮਿਲਣਗੇ, ਹੋਰ ਸੁਵਿਧਾਵਾਂ ਮਿਲਣਗੀਆਂ। ਪੈਨਸ਼ਨ ਤਾਂ ਬੜੀ ਦੂਰ ਦੀ ਗੱਲ ਹੈ, ਸਿਰਫ ਤੁਹਾਡੀ ਤਨਖਾਹ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਕਰਕੇ ਤੁਹਾਡੀ ਅਠਵੰਜਾ ਸਾਲ ਤੱਕ ਦੀ ਦਿਹਾੜੀ ਦੀ ਗਰੰਟੀ ਕਰ ਰਹੇ ਨੇ, ਇਹ ਤੋਂ ਵੱਧ ਕੁਝ ਨਹੀਂ ਕਰ ਰਹੇ ਨੇ। ਤੇ ਇਸ ਕਰਕੇ ਜਦੋਂ ਇਹ ਸਰਕਾਰ ਵੱਲੋਂ ਤੇ ਪਹਿਲੀਆਂ ਸਰਕਾਰਾਂ ਵੱਲੋਂ ਲੋਕ ਪੈਨਸ਼ਨ ਦੇਸ਼ ਦੇ ਹਰ ਕਿਰਤੀ ਨੂੰ ਮਿਲਣੀ ਚਾਹੀਦੀ ਹੈ, ਭਾਵੇਂ ਉਹ ਸੜਕ ਤੇ ਕੰਮ ਕਰ ਰਿਹਾ ਹੋਵੇ, ਭੱਠੇ ਤੇ ਕਰ ਰਿਹਾ ਹੋਵੇ, ਖੇਤ ਤੇ ਕਰ ਰਿਹਾ ਹੋਵੇ, ਜਿਹਨੇ ਆਪਣੇ ਜੀਵਨ ਦਾ ਜਵਾਨੀ ਤੋਂ ਲੈ ਕੇ ਅਠਵੰਜਾ ਸੱਠ ਸਾਲ ਤੱਕ ਆਪਣੇ ਪਿੰਡੇ ਦਾ ਖੂਨ ਵਹਾਇਆ ਹੋਵੇ, ਉਹਨੂੰ ਲਾਜ਼ਮੀ ਤੌਰ ਤੇ ਅਠਵੰਜਾ ਸੱਠ ਸਾਲ ਤੋਂ ਬਾਅਦ ਜ਼ਿੰਦਗੀ ਬਸਰ ਕਰਨ ਵਾਸਤੇ ਜਿਊਣ ਜੋਗੇ ਪੈਸੇ ਪੈਨਸ਼ਨ ਦੇ ਰੂਪ 'ਚ ਮਿਲਣੇ ਚਾਹੀਦੇ ਹੈ। ਪਰ ਇਹਨਾਂ ਬੇਈਮਾਨਾਂ ਨੇ ਜਿਨ੍ਹਾਂ ਨੂੰ ਮਿਲਦੇ ਸੀਗੇ, ਉਹਨਾਂ ਤੋਂ ਵੀ ਖੋਹ ਲਏ ਗਏ।
ਡੀ ਦਾ ਵਾਧਾ ਤੇ ਨਾ ਹੀ ਹੋਰ ਕੋਈ ਬਾਕੀ ਸਹੂਲਤਾਂ। ਇਸ ਕਰਕੇ ਸਰਕਾਰ ਜਿਹੜੀਆਂ ਆਪਣੀਆਂ ਪਿਛਲੀਆਂ ਚੋਰ ਮੋਰੀਆਂ, ਉਹਦੇ ਰਾਹੀਂ ਸਾਨੂੰ ਲੋਕਾਂ ਨੂੰ, ਮੁਲਾਜ਼ਮਾਂ ਨੂੰ ਭਰਮਾ ਰਹੀ ਆ। ਇਸ ਲਈ ਲੋੜ ਆ ਅੱਜ ਦੇ ਸਮੇਂ ਵਿੱਚ ਜਾਗਰੂਕ ਹੋਣ ਦੀ।
ਸਾਥੀ ਜੀ, ਜੇ ਆਪਾਂ ਜਾਗਰੂਕ ਨਾ ਹੋਏ ਤਾਂ ਜਿਹੜੀ ਇਹ ਸਰਕਾਰ ਆ, ਜਿਹਨੂੰ ਆਪਾਂ ਇੱਕ ਅੱਜ ਦੇ ਸਮੇਂ ਵਿੱਚ ਕਹਿ ਦਈਏ ਇਸ਼ਤਿਹਾਰਬਾਜ਼ੀ ਵਾਲੀ ਸਰਕਾਰ, ਜਿਹੜੀ ਪ੍ਰਚਾਰ ਤੇ ਲੱਗੀ ਹੋਈ ਆ, ਤਾਂ ਇਹ ਸਾਡਾ ਘਾਣ ਕਰ ਦੂਗੀ। ਜਿਸਦਾ ਜਿਹਦੇ ਉਦਾਹਰਨ ਅਸੀਂ ਪਿੱਛੇ ਵੀ ਵੇਖਿਆ, ਜਿਹੜਾ ਮੁੱਖ ਮੰਤਰੀ ਆ ਉਹ ਇੰਨਾ ਹੰਕਾਰਿਆ ਹੋਇਆ ਤੇ ਇੰਨਾ ਅੜੀ ਵਾਲਾ, ਪਿੱਛੇ ਰੈਵਨਿਊ ਪਟਵਾਰ ਯੂਨੀਅਨ ਤੇ ਰੈਵਨਿਊ ਆਫੀਸਰ ਯੂਨੀਅਨ, ਤਹਿਸੀਲਦਾਰ ਸਾਹਿਬਾਨਾਂ ਦਾ ਇਹਨਾਂ ਪਿੱਛੇ ਪੰਗਾ ਪਿਆ, ਇਹ ਇਕੱਲੇ ਇਕੱਲੇ ਜ਼ਿਲ੍ਹੇ ਵਿੱਚ ਆਪ ਤੁਰਦਾ ਫਿਰਦਾ ਰਿਹਾ ਤੇ ਉੱਥੇ ਮਜਬੂਰ ਕਰਿਆ ਉਹਨਾਂ ਨੂੰ ਹਾਜ਼ਰ ਹੋਣ ਲਈ। ਇਸ ਲਈ ਇਹ ਸਾਡੇ ਲਈ ਇੱਕ ਸਬਕ ਵੀ ਆ ਤੇ ਇੱਕ ਸੰਕੇਤ ਵੀ ਆ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਸਰਕਾਰ ਆ ਉਹਦੇ ਖਾ ਉਹਦੇ ਖਿਲਾਫ ਐਨ ਪੂਰਾ ਡਟ ਕੇ ਵਿਗਲ ਵਜਾਈਏ ਤਾਂ ਹੀ।
ਦੇ ਸਾਹਮਣੇ ਹੈ ਵੀ ਤੁਸੀਂ ਕਿੰਨੇ ਲੰਬੇ ਸਮੇਂ ਤੋਂ ਆਪਣੀ ਜਥੇਬੰਦੀ ਬਣਾ ਕੇ ਲੜ ਰਹੇ ਹੋ ਤੇ ਜਦੋਂ ਲੜਦਿਆਂ ਲੜਦਿਆਂ ਤੁਹਾਨੂੰ ਕੁਝ ਆਸ ਬੱਝੀ ਸੀ ਵੀ ਇਹ ਸਰਕਾਰ ਸਾਨੂੰ ਪੱਕੇ ਕਰੇਗੀ, ਸਰਕਾਰ ਪਾਲਿਸੀ ਲੈ ਕੇ ਆ ਰਹੀ ਹੈ। ਅੱਜ ਤੱਕ ਦੇ ਇਤਿਹਾਸ ਦੇ ਅੰਦਰ ਸਾਰਿਆਂ ਨਾਲੋਂ ਮਾੜੀ ਪਾਲਿਸੀ ਇਹ ਸਰਕਾਰ ਲੈ ਕੇ ਆਈ ਹੈ ਪੱਕੇ ਕਰਨ ਵਾਲੀ, ਜਿਸ ਪਾਲਿਸੀ ਦੇ ਤਹਿਤ ਤੁਹਾਨੂੰ ਅਠਵੰਜਾ ਸਾਲ ਤੱਕ ਸਿਰਫ ਤੁਹਾਡੀਆਂ ਦਿਹਾੜੀਆਂ ਲੱਗਣਗੀਆਂ ਅਠਵੰਜਾ, ਤੇ ਤੁਹਾਨੂੰ ਨਾ ਪੱਕਿਆ ਕਰਨ ਵਾਸਤੇ ਪੱਕੇ ਮੁਲਾਜ਼ਮਾਂ ਨੂੰ ਮਿਲਣ ਵਾਲੇ ਕੋਈ ਹੋਰ ਅਲਾਉਂਸਸ ਮਿਲਣਗੇ, ਹੋਰ ਸੁਵਿਧਾਵਾਂ ਮਿਲਣਗੀਆਂ। ਪੈਨਸ਼ਨ ਤਾਂ ਬੜੀ ਦੂਰ ਦੀ ਗੱਲ ਹੈ, ਸਿਰਫ ਤੁਹਾਡੀ ਤਨਖਾਹ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਕਰਕੇ ਤੁਹਾਡੀ ਅਠਵੰਜਾ ਸਾਲ ਤੱਕ ਦੀ ਦਿਹਾੜੀ ਦੀ ਗਰੰਟੀ ਕਰ ਰਹੇ ਨੇ, ਇਹ ਤੋਂ ਵੱਧ ਕੁਝ ਨਹੀਂ ਕਰ ਰਹੇ ਨੇ। ਤੇ ਇਸ ਕਰਕੇ ਜਦੋਂ ਇਸ ਸਰਕਾਰ ਵੱਲੋਂ ਤੇ ਪਹਿਲੀਆਂ ਸਰਕਾਰਾਂ ਵੱਲੋਂ ਲੋਕ ਪੈਨਸ਼ਨ ਦੇਸ਼ ਦੇ ਹਰ ਕਿਰਤੀ ਨੂੰ ਮਿਲਣੀ ਚਾਹੀਦੀ ਹੈ, ਭਾਵੇਂ ਉਹ ਸੜਕ ਤੇ ਕੰਮ ਕਰ ਰਿਹਾ ਹੋਵੇ, ਭੱਠੇ ਤੇ ਕਰ ਰਿਹਾ ਹੋਵੇ, ਖੇਤ ਤੇ ਕਰ ਰਿਹਾ ਹੋਵੇ, ਜਿਹਨੇ ਆਪਣੇ ਜੀਵਨ ਦਾ ਜਵਾਨੀ ਤੋਂ ਲੈ ਕੇ ਅਠਵੰਜਾ ਸੱਠ ਸਾਲ ਤੱਕ ਆਪਣੇ ਪਿੰਡੇ ਦਾ ਖੂਨ ਵਹਾਇਆ ਹੋਵੇ, ਉਹਨੂੰ ਲਾਜ਼ਮੀ ਤੌਰ ਤੇ ਅਠਵੰਜਾ ਸੱਠ ਸਾਲ ਤੋਂ ਬਾਅਦ ਜ਼ਿੰਦਗੀ ਬਸਰ ਕਰਨ ਵਾਸਤੇ ਜਿਊਣ ਜੋਗੇ ਪੈਸੇ ਪੈਨਸ਼ਨ ਦੇ ਰੂਪ 'ਚ ਮਿਲਣੇ ਚਾਹੀਦੇ ਹੈ। ਪਰ ਇਹਨਾਂ ਬੇਈਮਾਨਾਂ ਨੇ ਜਿਨ੍ਹਾਂ ਨੂੰ ਮਿਲਦੇ ਸੀਗੇ, ਉਹਨਾਂ ਤੋਂ ਵੀ ਖੋਹ ਲਏ ਗਏ।